ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਲੁਧਿਆਣਾ ਦੇ ਜਿਹੜੇ ਮੈਂ ਦੱਸ ਦਈਏ ਜੁਝਾਰੂ ਨੇਤਾ, ਇਸ ਟਾਈਮ ਮੈਂ ਨੇਤਾ ਕਹਾਂਗਾ ਕਿਉਂਕਿ ਬੜਾ ਸਮਾਂ ਇਹਨਾਂ ਨੇ ਇੱਕ ਪਾਰਟੀ ਵੱਲੋਂ ਕੰਮ ਕੀਤਾ, ਅਲੱਗ ਅਲੱਗ ਪਾਰਟੀ, ਲੇਕਿਨ ਇਸ ਟਾਈਮ bjp ਜੁਆਇਨ ਕੀਤੀ ਹੈ। ਕਮਲਜੀਤ ਸਿੰਘ ਕੜਵਲ, ਕੜਵਲ ਸਾਹਿਬ bjp ਜੁਆਇਨ ਕੀਤੀ ਹੈ, ਪਰ ਦੱਸੋ ਤੁਹਾਨੂੰ ਕਿਸ ਤਰ੍ਹਾਂ ਲੱਗਾ bjp ਜੁਆਇਨ ਕਰਨਾ?
ਸੋ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਬੜੀ
ਤੇ ਦੂਸਰੀ ਗੱਲ, bjp ਦੇ ਵਿੱਚ ਆ ਕੇ ਬੜਾ ਇੱਕ ਡਿਸਿਪਲਨ, ਵੱਡੇ ਛੋਟੇ ਦੀ ਇੱਜ਼ਤ, ਇਹ ਚੀਜ਼ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਦੇਖਣ ਨੂੰ ਮਿਲੀ ਆ। ਆਪਣੇ ਲਗਾਏ ਹੋਏ ਸੀਨੀਅਰ ਲੀਡਰ ਦੀ ਇੱਜ਼ਤ, ਆਪਣੇ ਜੂਨੀਅਰ ਦੀ ਇੱਜ਼ਤ, ਇਹ ਚੀਜ਼ਾਂ ਜਿਹੜੀਆਂ ਡਿਸਿਪਲਨ ਜਿਹੜਾ ਦੇਖਣ ਨੂੰ ਮਿਲਿਆ, ਬਹੁਤ ਚੰਗਾ ਕੰਮ ਲੱਗਿਆ।
ਕੀ ਕਿਉਂ ਕੀ ਘੁਟਨ ਮਹਿਸੂਸ ਹੋਈ ਹੈ ਕਾਂਗਰਸ ਦੇ ਵਿੱਚ ਆ ਕੇ, ਕਿ ਕੀ ਪ੍ਰੋਬਲਮ ਕਿੱਥੇ ਆਈ ਹੈ ਵੀ ਤੁਹਾਨੂੰ bjp ਦਾ ਪੱਲਾ ਫੜਨਾ ਪਿਆ? ਬੜਾ ਇੰਨੇ ਸਾਲ ਤੁਸੀਂ ਕਾਂਗਰਸ ਵਿੱਚ ਆ ਰਹੇ,
ਸੋ ਅੱਜ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਵੀ ਪਤਾ, ਵੋਟਰਾਂ ਨੂੰ ਵੀ ਪਤਾ ਵੀ ਕੜਵਲ ਨੇ ਕਾਂਗਰਸ ਛੱਡੀ ਨਹੀਂ, ਕੜਵਲ ਤੋਂ ਛਡਵਾਈ ਗਈ ਆ,
ਛੱਡੀ ਛਡਵਾਈ ਗਈ, ਕਾਰਨ
ਛਡਵਾਈ ਗਈ ਆ। ਕੜਵਲ ਕਦੇ ਵੀ ਕਿਸੇ ਦੀ ਗਲਤ ਗੱਲ ਨਾਲ ਸਮਝੌਤਾ ਨਹੀਂ ਕਰਦਾ। ਕਿਸੇ ਦੇ ਸ਼ਬਦਾਂ ਨੂੰ ਮਾੜਿਆਂ ਨੂੰ ਸੁਣਨ ਤੋਂ ਬਾਅਦ ਉਹਦੇ ਨਾਂ ਦੇ ਨਾਅਰੇ ਲਾਉਣੇ, ਇਹ ਮੇਰੀ ਫਿਤਰਤ 'ਚ ਨਹੀਂ। ਜਦੋਂ ਅਸੀਂ ਆਪਣੇ ਵਰਕਰ ਨੂੰ ਜਲੀਲ ਕਰਦੇ ਹਾਂ ਤਾਂ ਫਿਰ ਤੁਸੀਂ ਕਿੱਥੋਂ ਸਰਕਾਰਾਂ ਦੇ ਦੁਆਰੇ ਉਮੀਦ ਰੱਖਦੇ ਹੋ? ਅਸੀਂ ਕਿੱਥੋਂ ਉਮੀਦ ਕਰ ਲਾਂਗੇ ਕਿ ਇਸ ਪਾਰਟੀ ਦੇ ਵਿੱਚ ਤੁਸੀਂ ਦਸ ਵਾਰੀ ਲਾ ਲਓ, ਜਿਹੜੇ ਹਾਲਾਤ ਆਤਮਨਗਰ ਦੇ ਬਣਾਏ ਹੋਏ ਸੀ, ਦਸ ਸਾਲ ਦਸ ਵਾਰ ਇੱਥੇ ਕੋਈ ਇਲੈਕਸ਼ਨ ਲੜ ਲਈ, ਕੋਈ ਨਹੀਂ ਜਿੱਤ ਸਕਦਾ। ਕਾਰਨ ਕੀ ਆ ਕਿ ਇੱਥੇ ਜਿਹੜੀ ਨੈਗੇਟਿਵ ਪੋਲਿਟਿਕਸ ਆ ਨਾ, ਉਹ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਦੋ ਵਾਰ ਮੇਰਾ ਨੁਕਸਾਨ ਹੋਇਆ, ਜਿਹੜਾ ਮੇਰੇ ਤੇ
ਅਟੈਕ ਹੋਇਆ, ਹਮਲਾ ਹੋਇਆ ਸੀ।
ਹਲਮੇ ਹੋਏ, ਮੇਰੇ ਤੇ ਇੱਕ ਟਿੱਕਾ ਲੱਗ ਗਿਆ ਵੀ ਹਾਰ ਦਾ। ਇਹ ਸਾਰਾ ਕੁਛ ਮੈਂ ਸਮਝਦਾ ਕਿ ਵੱਡੇ ਛੋਟੇ ਦੀ ਨਾ ਕਦਰ ਕਰਨ ਦੇ ਚੱਕਰ 'ਚ ਹੀ ਸਾਰਾ ਇਹ ਨੁਕਸਾਨ ਹੋਇਆ।
ਇਹੀ ਕਾਰਨ ਇਹੀ ਕਾਰਨ ਇਹੀ ਇਸ ਕਾਰਨ ਇਹੀ ਕਾਰਨ ਮੰਨਦੇ ਤੁਸੀਂ ਜਿਹੜੀ ਹਾਰ
ਸਭ ਤੋਂ ਵੱਡਾ ਕਾਰਨ ਹੀ ਇਹ ਆ ਵੀ ਇੱਥੇ ਜਿਹੜੀ ਆ ਨੈਗੇਟਿਵ ਪੋਲਿਟਿਕਸ ਬਹੁਤ ਜ਼ਿਆਦਾ ਆ, ਲੱਤ ਕਿਵੇਂ ਖਿੱਚਣੀ ਆ ਕਿਸੇ ਦੀ, ਇਹ ਬਹੁਤ ਜ਼ਿਆਦਾ ਆ।
ਕਾਂਗਰਸ ਵਿੱਚ?
ਜੀ ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ, ਜਿਹਦੇ ਕਰਕੇ ਇਹ ਪ੍ਰੋਬਲਮ ਆਈ ਆ। ਵਰਨਾ ਮੈਂ ਅਗਰ ਕਿਸੇ ਇੰਡੀਵਿਜੂਅਲ ਕਿਸੇ ਬੰਦੇ ਦੇ ਨਾਲ ਜੇ ਕੋਈ ਮੇਰੀ ਗਿਲਾ ਸ਼ਿਕਵਾ ਰੰਜਿਸ਼ ਹੁੰਦੀ, ਫਿਰ ਮੈਂ ਉਸ ਤਰੀਕੇ ਨਾਲ ਗੱਲ ਕਰਦਾ, ਮੈਂ ਜਿਵੇਂ ਪਿਛਲੇ ਸਮਿਆਂ 'ਚ ਕਰਦਾ ਆ ਰਿਹਾ, ਫਿਰ ਡਾਇਰੈਕਟ ਉਹਦੇ ਨਾਂ 'ਤੇ ਲੈ ਕੇ ਵੀ ਚੱਲਦੇ ਰਹੇ ਹਾਂ। ਇਹ ਕਾਂਗਰਸ ਦੇ ਵਿੱਚ ਹੀ ਪ੍ਰੋਬਲਮ ਆ। ਇਹ ਇੱਕ ਇੱਕ ਵਿਸ਼ੇਸ਼ ਵਿਅਕਤੀ ਦਾ ਮੈਂ ਨਾਂ ਨਹੀਂ ਲੈਂਦਾ, ਇਹ ਸਾਰਿਆਂ ਦਾ ਹੀ ਹਾਲ ਇਹ ਹੋਇਆ ਹੋਇਆ ਜੀ।
ਕੜਵਲ ਨੂੰ ਕਹਿੰਦੇ ਤੇਜ਼ ਤਰਾਰ ਇੱਕ ਯੁਵਾ ਨੇਤਾ ਵੀ ਮੰਨਿਆ ਜਾਂਦਾ, ਠੀਕ ਹੈ, ਲੇਕਿਨ bjp ਆਉਣ ਦੇ ਵਿੱਚ ਇਹ ਜਿਹੜੀ ਪਾਰਟੀ ਹੈ ਬੜੀ ਸਹਿਣਸ਼ੀਲਤਾ ਵਾਲੀ ਪਾਰਟੀ ਲੱਗ ਰਿਹਾ। ਕੜਵਲ ਆਪਣੀ ਉਹ ਪੁਰਾਣੀ ਥੋੜ੍ਹੀ ਤੇਜ਼ ਤਰਾਰ ਵਾਲੀ ਰਾਜਨੀਤੀ ਇੱਥੇ ਨਹੀਂ ਕਰਨਗੇ, ਵੀ ਉਹ ਉਹਨਾਂ ਦੇ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਵੀ ਸੀਨੀਅਰ ਲੀਡਰ ਇੱਜ਼ਤ ਕਰਦੇ, ਕਿ ਉਹ ਸਹਿਣਸ਼ੀਲਤਾ ਬਰਕਰਾਰ ਰਹੂਗੀ।
ਬਾਰਿਸ਼ਾਂ ਨਾਲ ਤਾਂ ਜਾਂਦੀਆਂ ਨੇ, ਜੇ ਬੰਦੇ ਦੀ ਕਹਿੰਦੇ ਹੁੰਦੇ ਆ ਵੀ ਇਹ ਤਾਂ ਝੂਠੀਆਂ ਹੋਏ ਨੇ ਚੱਟੀਆਂ ਜਾਣ ਪੋਰੀਆਂ ਪੋਰੀਆਂ, ਬੰਦੇ ਦੀ ਆਦਤਾਂ ਜਿਹੜੀਆਂ ਨਾ ਉਹ ਨਹੀਂ ਕਦੇ ਬਦਲ ਸਕਦੀਆਂ ਹੁੰਦੀਆਂ, ਜਿਹੜਾ ਸੁਭਾਅ ਹੁੰਦਾ ਬੰਦੇ ਦਾ ਉਹੀ ਰਹਿਣਾ ਹੁੰਦਾ। ਪਰ ਅਸੀਂ ਵੀ ਕਦੇ ਬਾਹਰ ਉਹਨਾਂ ਪਾਰਟੀਆਂ 'ਚ ਰਹਿ ਕੇ ਡਿਸਿਪਲਨ ਤੋਂ ਬਾਹਰ ਨਹੀਂ ਗਏ। ਅਗਰੈਸ਼ਨ ਤਾਂ ਯਾਰ ਜ਼ਰੂਰੀ ਆ, ਜੇ ਲੀਡਰ 'ਚ ਐਗਰੈਸ਼ਨ ਹੀ ਹੈ ਨਹੀਂ ਤੇ ਫਿਰ ਉਹ ਲੀਡਰ ਕਾਹਦਾ? ਫਿਰ ਉਹ ਲੀਡਰ ਨਹੀਂ ਹੈਗਾ, ਫਿਰ ਉਹ ਫਿਰ ਉਹ ਕੋਈ ਬੰਦਾ ਉਹਦੇ ਤੋਂ ਉਮੀਦ ਨਹੀਂ ਕਰ ਸਕਦਾ। ਅੱਜ bjp ਦੀ ਜਿਹੜੀ ਆ ਸਾਰੇ, ਮੈਂ ਸਮਝਦਾ ਆਤਮਨਗਰ ਹਲਕੇ ਦੀ ਜਾਂ ਸ਼ਹਿਰ ਦੀ ਲੀਡਰਸ਼ਿਪ ਆ, ਛੋਟੇ ਤੋਂ ਵੱਡੇ ਜਿਹੜੇ ਅਹੁਦੇਦਾਰ ਨੇ, ਅੱਜ ਉਹਨਾਂ ਦੇ ਵਿੱਚ ਐਗਰੈਸ਼ਨ ਦੁਬਾਰੇ ਆ ਗਿਆ। ਕਿਉਂ ਆਇਆ ਐਗਰੈਸ਼ਨ ਉਹਨਾਂ ਦੇ? ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਸਾਡਾ ਉਹ ਭਰਾ ਸਾਡੇ ਨਾਲ ਆਇਆ ਜਿਹੜਾ ਕਦੇ ਗਲਤ ਨਾਲ ਖੜਿਆ ਨਹੀਂ, ਸੱਚਾਈ ਦੇ ਸਾਥ ਦਿੰਦਾ, ਚਾਹੇ ਉਹ ਕੋਈ ਵੀ ਹੋਵੇ। ਤੇ ਇਸ ਕਰਕੇ ਐਗਰੈਸ਼ਨ ਬਹੁਤ ਜ਼ਰੂਰੀ ਆ, ਪਰ ਡਿਸਪਲਿਨ 'ਚ ਰਹਿ ਕੇ, ਇੱਕ ਜਾਬਤੇ 'ਚ ਰਹਿ ਕੇ। ਸੋ ਉਹ ਅਸੀਂ ਜ਼ਰੂਰ ਮਰਿਆਦਾ ਦੇ ਵਿੱਚ ਰਹਿ ਕੇ ਆਪਣਾ ਐਗਰੈਸ਼ਨ ਕਾਇਮ ਰੱਖਾਂਗੇ, ਉਹ ਉਹ ਘੱਟ ਨਹੀਂ ਕਰਾਂਗੇ।
ਤੁਸੀਂ bjp ਜੁਆਇਨ ਕਰ ਲਈ, ਤੁਹਾਡੇ ਪੁਰਾਣੀ ਸਾਥੀ, ਪਹਿਲਾਂ ਵੀ ਗੱਲ ਕੀਤੀ, ਤੁਹਾਡੇ ਪੁਰਾਣੇ ਸਾਥੀ, ਠੀਕ ਹੈ, ਤੁਹਾਡੀ ਪੁਰਾਣੀ ਕੋਈ ਰੰਜਿਸ਼ ਨਹੀਂ, ਤੁਹਾਡੇ ਮਨ 'ਚ ਕੁਛ ਨਹੀਂ ਹੈ, ਲੇਕਿਨ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰਦੇ, ਉਹਨਾਂ ਨੇ bjp ਨੂੰ ਜੁਆਇਨ ਵਾਸਤੇ ਗਏ ਸੀ ਲੇਕਿਨ ਜੁਆਇਨ ਨਹੀਂ ਹੋਇਆ, ਸਮਰਥਨ ਦੇਣ ਦੀ ਕੋਸ਼ਿਸ਼। ਅਗਰ ਉਹ bjp ਜੁਆਇਨ ਕੱਲ੍ਹ ਕਰ ਲੈਂਦੇ, ਕੀ ਪੁਰਾਣੀ ਤੁਹਾਡੀ ਜਿਹੜੀ ਮਨ 'ਚ ਕੜਕੜਾਵਟ ਹੈ ਉਹ ਬਾਹਰ ਨਿਕਲ ਸਕਦੀ ਜਾਂ ਖਤਮ ਹੋਊਗੀ ਜਾਂ ਉਹੀ ਚੱਲਦੀ ਰਹੂਗੀ, ਜਾਂ ਤੁਸੀਂ ਪਾਰਟੀ ਛੱਡੋਗੇ ਜਾਂ
ਦੇਖੋ, ਪਾਰਟੀ ਦੇ ਵਿੱਚ ਸ਼ਾਮਲ ਹੋਣਾ ਨਹੀਂ ਹੋਣਾ ਇਹ ਪਾਰਟੀ ਦੇ ਲੀਡਰ ਸਾਹਿਬਾਨ ਇਹਦੇ ਬਾਰੇ ਦੱਸ ਸਕਦੇ ਆ। ਤੇ ਜਿਹੜੀ ਗੱਲ ਅਸੂਲ ਨੇ ਜਿਹੜੇ, ਉਹਨਾਂ ਨਾਲ ਮੈਂ ਤੁਹਾਨੂੰ ਪਹਿਲਾਂ ਦੱਸਿਆ, ਉਹਨਾਂ ਨਾਲ ਕੋਈ ਸਮਝੌਤਾ ਨਹੀਂ। ਮੈਂ ਆਪਣੇ ਅਸੂਲਾਂ ਤੇ, ਆਪਣੇ ਸਿਧਾਂਤਾਂ ਤੇ ਉਸੇ ਤਰੀਕੇ ਬਰਕਰਾਰ ਰਵਾਂਗਾ ਜਿਨ੍ਹਾਂ ਤੇ ਪਹਿਲਾਂ ਸੀਗਾ। ਸੋ ਇਸ ਕਰਕੇ ਪਾਰਟੀ ਨੇ ਦੇਖਣਾ, ਪਾਰਟੀ ਦੇ ਲਈ ਕੋਈ ਫੈਸਲਾ ਪਾਰਟੀ ਨੇ ਜੇ ਲੈਣਾ ਉਹ ਪਾਰਟੀ ਦੇਖੂਗੀ, ਇਹ ਮੇਰਾ ਫੈਸਲਾ ਨਹੀਂ ਹੈ।
ਤੁਹਾਡਾ ਕੋਈ ਪਰਸਨਲ ਨਹੀਂ ਹੋਊਗਾ ਇਸ਼ੂ ਕੋਈ ਗੱਲ ਕੱਲ੍ਹ ਕੋਈ ਇੱਦਾਂ ਦੀ ਗੱਲ ਹੁੰਦੀ?
ਸੋ ਮੇਰਾ ਪਰਸਨਲ ਇਸ਼ੂ ਹੋਵੇ ਨਾ ਹੋਵੇ ਉਹ ਗੱਲ ਇੱਕ ਵੱਖਰੀ ਆ, ਕਿਉਂਕਿ ਮੈਨੂੰ ਇਹ ਵੀ ਪਤਾ ਵੀ ਜੇ ਇਹ ਕੰਮ ਕਰਨਾ ਹੁੰਦਾ ਪਾਰਟੀ ਨੇ ਤਾਂ ਇਹ ਪਹਿਲਾਂ ਹੀ ਕਰ ਦੇਣਾ ਸੀਗਾ। ਸੋ ਇਹ ਇਹਦੇ ਚਾਂਸ ਵੀ ਨਹੀਂ, ਪਰ ਮੈਂ ਆਪਦੇ ਮੂੰਹੋਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਤੁਸੀਂ ਫਿਰ ਵੀ ਕਹਾ ਲੈਂਦੇ ਹੋ, ਕੋਈ ਗੱਲ ਨਹੀਂ। ਪਰ ਮੈਨੂੰ ਇਸ ਗੱਲ ਦਾ ਕੋਈ ਡਰ ਖੌਫ ਜਾਂ ਕੋਈ ਹੈ ਨਹੀਂ। ਪਾਰਟੀ ਜੋ ਕਰੂ ਉਹ ਵਧੀਆ ਕਰੂ, ਔਰ ਪਾਰਟੀ ਵਧੀਆ ਇਹੀ ਕਰੂ ਵੀ ਉਹਨੂੰ ਨਹੀਂ ਲਊ।
ਮੈਂ ਤੁਹਾਨੂੰ ਪਹਿਲਾਂ ਹੀ ਗੱਲ ਵੀ bjp ਪਾਰਟੀ ਇੱਕ ਸਹਿਣਸ਼ੀਲਤਾ ਵਾਲੀ ਪਾਰਟੀ ਹੈ, ਹਮੇਸ਼ਾ ਹਸ ਵਰਕਰ ਨੂੰ ਲੈਂਦੀ ਜਿਹੜੇ ਵਿੱਚ ਸਹਿਣਸ਼ੀਲਤਾ ਅੱਗੇ ਕਾਇਮ ਰਹਿੰਦੀ, ਤਾਂ ਹੀ ਤੁਹਾਨੂੰ ਵੱਲ ਦੇਖ ਕੇ ਤੁਹਾਨੂੰ bjp ਸ਼ਾਮਲ ਹੋ ਸਕਦਾ ਇਹੀ ਗੱਲ ਹੈ।
ਸੋ ਮੈਂ bjp ਨੇ ਮੇਰੇ 'ਚ ਕੀ ਦੇਖਿਆ ਉਹ bjp ਨੂੰ ਪਤਾ, ਪਰ ਮੈਂ bjp ਦੇ ਵਿੱਚ ਕੀ ਦੇਖਿਆ ਉਹ ਜ਼ਰੂਰ ਦੱਸ ਸਕਦਾ। ਅੱਜ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਆ, ਮੈਂ ਉਹਦੇ ਵਿੱਚ ਜਾਣਾ ਬਿਹਤਰ ਨਹੀਂ ਸਮਝਿਆ, ਇਹਦੇ 'ਚ ਆਉਣਾ ਬਿਹਤਰ ਸਮਝਿਆ। ਮੈਨੂੰ ਉਹਦੇ ਵਿੱਚ ਫਿਊਚਰ ਨਹੀਂ ਦਿਖ ਰਿਹਾ ਜਿਵੇਂ ਲੋਕਾਂ ਨੇ ਦੇਖਿਆ ਸੀ ਨਾ ਅੱਜ ਤੋਂ ਦੋ ਸਾਲ ਪਹਿਲਾਂ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਏਡੇ ਏਡੇ ਅਹੁਦੇ ਦਿੱਤੇ, ਅੱਜ ਉਹ ਵੀ ਲੋਕ ਆਪਣਾ ਵਿਸ਼ਵਾਸ ਗਵਾ ਚੁੱਕੇ ਨੇ ਵੀ ਸਾਡੇ ਨਾਲ ਗਲਤ ਹੋ ਗਿਆ, ਸਾਡੇ ਨਾਲ ਧੱਕਾ ਹੋ ਗਿਆ, ਸਾਡੇ ਨਾਲ ਧੋਖਾ ਹੋ ਗਿਆ। ਤੇ ਮੈਂ ਇਹ ਵੀ ਨਹੀਂ ਕਲੰਕ ਲਗਾਉਣਾ ਚਾਹੁੰਦਾ ਸੀ ਵੀ ਕੜਵਲ ਰੂਲਿੰਗ ਪਾਰਟੀ ਚਲੇ ਗਿਆ। ਮੈਂ ਉਸ ਪਾਰਟੀ 'ਚ ਆਇਆ ਜਿੱਥੇ ਸਾਨੂੰ ਗਰਾਊਂਡ ਲੈਵਲ ਗਰਾਊਂਡ ਲੈਵਲ ਤੇ ਘਸ ਕੇ ਕੰਮ ਕਰਨਾ ਪਊਗਾ, ਤਾਂ ਸਾਨੂੰ ਅੱਗੇ ਰਿਜ਼ਲਟ ਮਿਲਣਗੇ। ਸੋ ਇਸ ਕਰਕੇ ਅਸੀਂ ਇਸ ਪਾਰਟੀ ਨੂੰ ਤਾਂ ਚੁਣਿਆ ਕਿਉਂਕਿ ਇਹ ਪੰਜਾਬ ਦਾ ਫਿਊਚਰ ਆ, ਦੇਸ਼ ਦਾ ਫਿਊਚਰ ਆ।
ਹਾਂ, ਤੇਜ਼ ਤਰਾਰ ਤੁਸੀਂ ਜਾਂ ਤੁਹਾਡੀ ਬਹੁਤ ਤੁਹਾਡੀ ਅ, ਸ਼ਕਤੀ ਪ੍ਰਦਰਸ਼ਨ ਤੁਹਾਡਾ ਦੇਖਿਆ ਦੇਖ ਚੁੱਕੇ ਹਾਂ ਅਸੀਂ, ਚਾਹੇ congress ਵਾਲੇ ਜਾਂ ਉੱਦਾਂ ਵੀ। ਕੀ ਮੰਨਦੇ ਹੋ ਆਉਣ ਵਾਲੀ ਨਗਰ ਨਿਗਮ ਚੋਣਾਂ ਵਿੱਚ bjp ਤੇ ਜਿਹੜਾ ਪੱਲਾ ਫੜਿਆ, ਕੀ ਜਿਤਾਉਣ ਦੀ ਕਿੰਨੀ ਜ਼ੋਰ ਉਹਦਾ ਕੀ ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਲੁਧਿਆਣਾ ਦਾ ਮੇਅਰ bjp ਦਾ ਬਣਨਾ?
ਪਹਿਲਾ ਐਮਪੀ ਬਣੂਗਾ, ਕਾਰਪੋਰੇਸ਼ਨ ਦਾ ਇਹ ਕਰਾਉਂਦੇ ਨਹੀਂ, ਕਿਉਂਕਿ ਇਹਨਾਂ ਕੋਲ ਵੀਹ ਵੀਹ ਟਿਕਟਾਂ ਵੰਡੀਆਂ ਹੋਈਆਂ ਨੇ, ਵੀਹਾਂ ਚੋਂ ਉੱਨੀ ਭੱਜ ਜਾਣੇ ਆ ਇਹਨਾਂ ਦੇ।
ਹਾਂ, ਆਉਂਦੇ ਨਹੀਂ।
ਤੇ ਇਹ ਸੋਚਦੇ ਆ ਵੀ ਉਹਨਾਂ ਨੂੰ ਮੂਰਖ ਬਣਾ ਕੇ ਵੀਹਾਂ ਨੂੰ ਵੀ ਅਸੀਂ ਇਹਨਾਂ ਤੋਂ ਵੋਟਾਂ ਲੈ ਲਈਏ, ਉਦੋਂ ਬਾਅਦ ਇੱਕ ਇੱਕ ਜਣ ਨੂੰ ਟਿਕਟ ਦੇ ਕੇ ਅਸੀਂ ਟਿਕਾ ਲਾਂਗੇ। ਪਰ ਉਹ ਇਹ ਗੱਲ ਉਹ ਵੀ ਸਮਝਦੇ ਨੇ ਕਿ ਅੱਜ ਕੀ ਆਮ ਆਦਮੀ ਪਾਰਟੀ ਲੁਧਿਆਣੇ ਜ਼ਿਲ੍ਹੇ ਦੇ ਵਰਕਰ ਨਹੀਂ ਸਮਝਦੇ ਵੀ ਕਾਰਪੋਰੇਸ਼ਨ ਦੀ ਇਲੈਕਸ਼ਨ ਨੂੰ ਐਮਪੀ ਦੀ ਇਲੈਕਸ਼ਨ ਤੋਂ ਬਾਅਦ ਕਿਉਂ ਕਰਾਇਆ ਜਾ ਰਿਹਾ। ਉਹਦਾ ਮੁੱਖ ਕਾਰਨ ਹੀ ਇਹੀ ਆ ਵੀ ਜਿਹੜੇ ਇੱਕ ਵਾਰਡ ਦੇ ਵਿੱਚ ਵੀਹ ਵੀਹ ਇਹਨਾਂ ਕੋਲ ਕੈਂਡੀਡੇਟ ਨੇ, ਉਹਨਾਂ ਤੋਂ ਡਰਦੇ ਆ। ਸੋ ਜਿਹੜੀ ਇਹ bjp ਦੇ ਵਿੱਚ ਜਿਹੜੇ ਵਰਕਰ ਉਹ ਨੇ ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਕੰਮ ਕੀਤਾ, ਟਿਕਟਾਂ ਉਹਨਾਂ ਨੂੰ ਮਿਲਣਗੀਆਂ ਤੇ ਬਾਹਰ ਵਾਲਾ ਨਹੀਂ ਜਿਨ੍ਹਾਂ ਨੇ ਕੰਮ ਕੀਤਾ। ਚਾਹੇ ਉਹ ਮੈਂ ਇੱਥੋਂ, ਚਾਹੇ ਮੈਂ ਪਾਰਟੀ ਦੇ ਵਿੱਚ ਆਤਮਨਗਰ ਹਲਕੇ ਦੇ ਵਿੱਚ ਮੈਂ ਨਾਲ ਸੇਵਾ ਕਰਨੀ ਆ ਭਰਾ ਬਣ ਕੇ ਮਿੱਤਲ ਸਾਹਿਬ ਦੇ, ਪਰ ਮੈਂ ਇਹੀ ਕਹਾਂਗਾ ਵੀ ਜਿਸ ਬੰਦੇ ਦਾ ਹੱਕ ਬਣਦਾ ਟਿਕਟ ਉਹਨੂੰ ਦਿੱਤੀ ਜਾਵੇ।
ਮੰਨਦੇ ਹੋ ਵੀ ਤੁਸੀਂ, ਜਿਹਦਾ ਤੁਸੀਂ ਅ, ਸ਼ਾਮ ਸੁੰਦਰ ਅਰੋੜਾ ਜੀ ਨੇ ਗੱਲ ਵੀ ਕੀਤੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਵਿੱਚ ਮੈਂਬਰ ਪਾਰਲੀਮੈਂਟ ਵੀ bjp ਦਾ ਤੇ ਮੇਅਰ ਵੀ bjp ਦਾ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ, ਜਦੋਂ ਐਮਪੀ ਬਣ ਗਿਆ ਨਾ ਫਿਰ ਮਨੋਬਲ ਬਹੁਤ ਵੱਧ ਜਾਣਾ ਸਾਰੇ ਸ਼ਹਿਰ ਦੀ ਟੀਮ ਦਾ, ਤੇ ਉਸ ਮਨੋਬਲ ਦੇ ਵਿੱਚ ਇਹ ਸਾਰੀਆਂ ਸੀਟਾਂ ਇਹ ਨਿਕਲਣਗੀਆਂ। ਔਰ ਸ਼ੋਰ ਐਤਕੀ ਹੋਊਗਾ ਪੰਜਾਬ ਦੇ ਵਿੱਚ ਇੱਕ ਇਤਿਹਾਸ ਸਿਰਜਿਆ ਜਾਊਗਾ ਵੀ ਕਿ ਸਰਕਾਰ ਹੋਊਗੀ ਜਿੱਥੇ ਆਮ ਆਦਮੀ ਪਾਰਟੀ ਦੀ ਤੇ ਜਿਹੜਾ ਮੇਅਰ ਹੋਊਗਾ bjp ਦਾ ਹੋਊਗਾ।
ਸੋ ਇਹ ਸਨ ਜੀ bjp ਦੇ ਜਿਹੜੇ ਕਮਲਜੀਤ ਸਿੰਘ ਕੜਵਲ, ਜਿਨ੍ਹਾਂ ਨੇ ਹੁਣੀ ਪਿੱਛੇ ਦਿਨ bjp ਪਾਰਟੀ ਜੁਆਇਨ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨਗਰ ਨਿਗਮ ਚੋਣਾਂ ਤੇ ਲੋ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ ਵੀ ਲੁਧਿਆਣਾ ਵਿੱਚ ਹੀ ਮੈਂਬਰ ਪਾਰਲੀਮੈਂਟ bjp ਦਾ, ਔਰ ਇਸ ਦੇ ਨਾਲ ਹੀ ਆਉਣ ਵਾਲੇ ਨਗਰ ਨਿਗਮ ਚੋਣਾਂ ਦੇ ਵਿੱਚ ਵੀ ਜਿਹੜਾ ਜਿੱਤ ਹੋ ਕੇ ਜਿਹੜਾ ਮੇਅਰ ਬਣੂਗਾ ਉਹ ਵੀ bjp ਦਾ ਹੋਊਗਾ। ਹੁੰਦਾ ਸੀ ਕਮਲਜੀਤ ਕੜਵਲ ਸ਼੍ਰੋਮਣੀ ਅਕਾਲੀ ਤੋਂ ਬਾਅਦ congress, congress ਤੋਂ ਬਾਅਦ ਹੁਣ ਜਿਹੜਾ bjp ਜੁਆਇਨ ਕੀਤਾ, ਬਹੁਤ ਤੇਜ਼ ਤਰਾਰ ਇੱਕ ਨੇਤਾ ਹੈਗੇ ਜਿਹੜਾ ਹਮੇਸ਼ਾ ਹੀ ਯੂਥ ਨੂੰ ਲੈ ਕੇ ਹਮੇਸ਼ਾ ਪਾਰਟੀ ਦਾ ਮਨੋਬਲ ਵਧਾਉਂਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ bjp ਪਾਰਟੀ ਨਾਲ ਜਿਹੜੀ ਆਉਣ ਵਾਲੀ ਲੋਕ ਸਭਾ ਦੀ ਚੋਣਾਂ ਦੇ ਨਾਲ ਨਾਲ ਨਗਰ ਨਿਗਮ ਚੋਣਾਂ ਦੇ ਵਿੱਚ ਆਪਣਾ ਬਹੁਤ ਵੱਡਾ ਦਾਇਤਵ ਨਿਭਾ ਸਕਦੇ ਹਨ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।